ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਅੱਜ ਬਹੁਤ ਵਧੀਆ ਵੱਛੀ ਆਈ ਆ, ਵਧੀਆ ਰਿਕਾਰਡ ਵਾਲੀ, ਤੇ ਦੋ ਝੋਟੀਆਂ ਵਿਖਾਉਂਦੇ ਆ ਵਧੀਆ ਕੁਆਲਿਟੀ ਵਾਲੀਆਂ, ਤੇ ਬਾਈ ਨਾਲ ਕਰਦੇ ਆ ਡਿਟੇਲ ਵਿੱਚ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭੋਲਾ ਜੀ, ਹੋਰ ਮਾਣਾ ਜੀ, ਠੀਕ ਠਾਕ ਜੀ?
ਹਾਂ ਵਧੀਆ, ਹਾਂ ਵਧੀਆ, ਠੀਕ ਠਾਕ ਵੀਰ ਜੀ, ਠੀਕ ਠਾਕ। ਆਪਣੇ ਸੁਣਾਓ?
ਵਧੀਆ ਜੀ।
ਜਿੰਨੇ ਵੀਰ Mana dairy farm ਦੇ ਵੀਰ ਭਰਾ ਜੁੜੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਧੰਨਵਾਦ ਜੀ। ਹਾਂਜੀ ਵੀਰ ਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਤੇ ਵੱਛੀ ਵੀਰ ਜੀ ਚੰਗੀ ਵੱਡੀ ਅੱਜ ਆਪਣੇ ਕੋਲ ਵੈੜ, ਤੇ ਮਾਲ ਬਾਕੀ ਆਉਣ ਵਾਲਾ ਸੀ, ਤੇ ਦੋ ਮਈਆਂ ਦੇ ਬੱਚੇ ਹੈ ਨਹੀਂ ਆ, ਤੇ ਬੜੇ ਭਾਅ ਨਾਲ ਜਾਇਜ਼ ਬਿਲਕੁਲ।
ਠੀਕ ਹੈ, ਹਾਂਜੀ ਹਾਂਜੀ। ਹਾਂਜੀ। ਠੀਕ ਠੀਕ ਹੈ ਵੀਰ, ਠੀਕ ਹੈ।
ਤੇ ਵੈੜ ਵੀਰ ਇਹਦੇ ਕਰਕੇ ਜ਼ਿਆਦਾ ਸਪੈਸ਼ਲ ਵੀਡੀਓ ਬਣਾਉਣ ਲੱਗੇ ਆ।
ਹਾਂਜੀ।
ਮਗਰ ਵੀ ਵੱਛੀ ਆ ਤੇ ਟੌਪ ਦੀ ਵੈੜ ਆ, ਜਿਹਨੂੰ ਕਹਿੰਦੇ ਸਿਰੇ ਵੀਹ ਕਿਲੋ ਵਾਲੀ ਵੱਛੀ ਆ,
ਠੀਕ ਜੀ। ਹਾਂਜੀ। ਟੌਪ ਦੀ ਆ, ਠੀਕ ਹੈ। ਠੀਕ ਹੈ।
ਬੱਚੀ ਨੇ ਅੱਖਾਂ ਵਿਖਾਓ ਵੀਰ ਜੀ ਕੀ ਹੈ।
ਠੀਕ ਹੈ ਦੇਖੋ ਜੀ,
ਸਤਾਰਾਂ ਕਿਲੋ ਦੇ ਸੋਲਾਂ ਸਤਾਰਾਂ ਕਿਲੋ ਦੇ ਹੁਣ ਵਧੀਆ ਚੱਲਣ ਦੀ
ਪਾਲਣ ਵਾਲੀ ਵੱਛੀ ਹੈ।
ਵਧੀਆ ਕੁਆਲਿਟੀ ਦਾ ਸੀਮਨ ਲੱਗਾ ਆ, ਵਧੀਆ ਵੱਛੀ ਹੈ ਜਿਹਨੂੰ ਕੋ।
ਜੇ ਕੋਈ ਵੀਰ ਲੈ ਜਾਏ ਤੇ ਵੱਛੀ ਪਾਲ ਕੇ ਨਜ਼ਾਰੇ ਦਊਗੀ।
ਠੀਕ ਹੈ ਜੀ।
ਵੈੜ ਹੀ ਵੀਰ, ਪਰ ਵੈੜ ਵਾਲੇ ਜਿਹੜਾ ਲੇਵੇ ਦਾ ਮਾਰਦੇ ਥੱਬੇ ਲਾਏ ਵੱਛੀ,
ਹਾਂਜੀ, ਦੇਖੋ ਜੀ, ਕਰੋ ਚੈੱਕ ਆਰਡਰ ਥਣ ਲੇਵਾ ਕੁਆਲਿਟੀ।
ਤੇ ਜਿਹਨੂੰ ਕਹਿੰਦੇ ਨਾ ਵੀ ਅਸਲ ਨਿੱਗਰ ਲੇਵਾ, ਉਹ ਚੀਜ਼ ਵੱਛੀ ਹੈ ਜਿਹਨੂੰ ਕਹਿੰਦੇ ਪੂਰੀ ਦੂਜਾ ਸੂਆ ਵੈੜ ਸੂਈ ਆ, ਤੇ ਨਿੱਗਰ ਦੁੱਧ ਜਿਹੜਾ ਹੁਣ ਸਤਾਰਾਂ ਹੋ ਜੇ ਅਠਾਰਾਂ ਹੋ ਜੇ ਹੁਣ ਹੋਊ ਦੁੱਧ।
ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ ਜੀ।
ਕੋਈ ਚੰਗੀ ਵੀਰ ਭਰਾ ਸੇਵਾ ਕਰੂ ਨਾ,
ਵੇਖੋ ਜੀ ਵੱਛੀ ਬਿਊਟੀ ਦੇ ਡਿਜ਼ਾਈਨ ਵੇਖੋ ਵੱਛੀ ਦਾ, ਕਮਾਲਾਂ ਹੀ ਕ- ਕਰੀਆਂ ਪਈਆਂ ਆ, ਕਰਮਾਂ ਵਾਲੀਆਂ ਲੇਵਾ ਕੁਆਲਿਟੀ ਲੱਗੀ ਜਿਹੜੀ।
ਦੁੱਧ ਵੀਹ ਬਾਈ ਕਿਲੋ ਵੀ ਵਧੀਆ ਪਊ,
ਠੀਕ ਜੀ।
ਪਰ ਕੋਈ ਨਿੱਗਰ ਲੇਵੇ ਦੀ ਵੱਛੀ ਏ ਦੁੱਧ ਵਾਲੀ।
ਠੀਕ ਜੀ। ਲੈ ਲੈ ਗਾਂਹ ਲੈ ਮਾਤਾ, ਧਿਆਨ ਨਾਲ। ਤੇ ਚਵਾਈ ਚੋਈ ਮਾਣਾ ਜੀ ਐ ਵਧੀਆ ਜੇ।
ਦਵਾਈ ਦਾ ਵੀਰ ਜੀ ਪੋਲੀ ਦੇ
ਐ ਨਾ ਵੀ ਵੀਰ ਮੋਟਰ ਲੱਗੀ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਛੋਟਾ ਬੱਚਾ ਵੀ ਜਾ ਸਿੱਖ ਸਕਦਾ ਇੰਨੀ ਜ਼ਿਆਦਾ।
ਠੀਕ ਹੈ, ਖਿਲਾਰ ਦਿਓ।
ਏਦਾਂ ਜਿਹੜਾ ਮਰਜ਼ੀ ਵੀਰ ਜੀ।
ਠੀਕ ਜੀ। ਲੈ।
ਬੱਚੇ ਕਰਕੇ ਕਾਹਲੀ ਪੈਂਦੀ ਆ, ਠੰਡੀ ਸੀ
ਚਲੋ ਕੋਈ ਨੀ।
ਠੰਡੀ ਵੀਰ ਬਹੁਤ ਜ਼ਿਆਦਾ ਵੱਛੀ,
ਲੈ ਆਓ ਜੀ।
ਫਾਰਮ ਵਾਲੀ ਵੈੜ ਆ ਵੀਰ ਵੱਡੀ ਤੇ ਦੁੱਧ ਵਾਲੀ,
ਠੀਕ ਜੀ। ਦੇਖੋ ਜੀ, ਬਹੁਤ ਸਾਫ ਵੱਛੀ ਬਾਈ ਕੋਲ ਆਈ ਆ, ਵਧੀਆ ਕੁਆਲਿਟੀ ਵਾਲੀ ਆ, ਸ਼ਕੀਨ ਪੁਣੇ ਵਿੱਚ ਵੀ ਤੇ ਆਰਡਰ ਲੇਵੇ ਕੁਆਲਿਟੀ ਦੀ ਬੈਸਟ ਬਹੁਤ ਜ਼ਿਆਦੀ।
ਦੁੱਧ ਵਾਲੀ ਵੈੜ ਆ ਵੀਰ, ਮੂੰਹ ਚਿੱਟੀ ਹੈ, ਦੂਜਾ ਸੂਆ,
ਠੀਕ ਹੈ ਜੀ, ਛੇ ਦੰਦ ਹੈ ਜੀ।
ਠੰਡੀ ਧੀਰੀ ਸਾਫ ਤੇ ਸੁਥਰੀ, ਲੇਵੇ ਲੂਵੇ ਦੀ ਬੜੀ ਸਾਫ ਹੈ
ਠੀਕ ਜੀ, ਦੇਖੋ ਜੀ, ਕਰੋ ਚੈੱਕ।
ਦੀ ਬੜੀ ਥਾਣੇ ਕੇ ਦੋਹਰਾ ਲੱਗਾ ਵੈੜ ਨੂੰ ਚਵਾਈ ਵਾਲਾ, ਪਰ ਲੇਵਾ ਜਿਹੜਾ ਨਾ ਨਿੱਗਰ ਲੇਵਾ ਬਿਲਕੁਲ ਦੁੱਧ ਵਾਲਾ,
ਠੀਕ ਜੀ। ਅੱਬੇ ਪਾਏ ਬੈਠ ਨੇ।
ਬਹੁਤ ਜ਼ਿਆਦਾ ਸਿਰਾ ਵੈੜ ਕੇ ਵੀਰ।
ਸਾਈਡ ਤੋਂ ਮਾੜਾ ਜਿਹਾ। ਠੀਕ ਹੈ ਜੀ। ਦੱਸੋ ਬਾਈ ਜੀ ਕੀ ਪ੍ਰਾਈਸ ਹੈ?
ਮੁੱਲ ਵੀ ਵੀਰ ਅੱਜ ਦੀ ਤਰੀਕ ਜਿਹਦਾ ਮੁੱਲ ਵੀ ਬਿਲਕੁਲ ਜਾਇਜ਼ ਹੋਊਗਾ।
ਹਾਂਜੀ।
ਵੱਛੀ ਸਮੇਂ ਦੇ ਹਿਸਾਬ ਨਾਲ ਹੈਗੀ ਆ ਸੱਤਰ ਦੀ ਪੈਂਹਠ ਦੀ, ਕੋਈ ਉਹ ਮੁੱਲ ਨਾ ਹਾਂ ਤੇ ਨਾ, ਜਿਹੜੇ ਪੈਸੇ ਅਕਾਊਂਟ 'ਚ ਲਵਾਵਾਂਗੇ ਪਚਵੰਜਾ ਹਜ਼ਾਰ ਜੈਸ ਨੂੰ ਐਂਡ
ਹਾਂਜੀ। ਪਚਵੰਜਾ ਹਜ਼ਾਰ
ਪਚਵੰਜਾ ਹਜ਼ਾਰ ਜੱਸ ਨੂੰ,
ਪਚਵੰਜਾ ਹਜ਼ਾਰ ਦੀ ਵੱਛੀ ਜੈਸ
ਜੈਸ ਨੋ।
ਜੱਸ ਨੂੰ
ਨੂੰ ਦੇ ਦਾਂਗੇ, ਪਰ
ਵੇਖੋ ਜੀ, ਬਾਈ ਕਹਿੰਦਾ ਕੋਈ ਪੈਂਹਠ ਨਹੀਂ, ਸੱਠ ਨਹੀਂ ਰੇਟ, ਪਚਵੰਜਾ ਹਜ਼ਾਰ ਜੈਸ ਨੋ ਆ।
ਪਰ ਵਿਖਾ ਕੇ ਕੀ ਚੀਜ਼ ਕੀ
ਨਹੀਂ ਜੇ ਲੱਭਦੀਆਂ ਵਹਿੜਾਂ ਇਹੋ ਜਿਹੀਆਂ, ਕੁਆਲਿਟੀ ਆ ਇਹ ਮਾਣਾ ਸਿੰਘ ਦੀ ਫਾਰਮ ਦੇ
ਚੰਗੀ
ਭਾਈ ਵੀਰ ਜੀ ਮੈਲਾ
ਰੇਟ ਆ।
ਸਿਰੇ ਦੀ ਵੱਛੀ ਹੈ,
ਮਾਲ ਜਾਲਾ ਮਾਰਦੀ ਗਾਂ।
ਠੀਕ ਹੈ ਵੇਖ ਲਓ।
ਇੰਨੀ ਗਾਂ ਹੋਰ ਬਣੂਗੀ।
ਠੀਕ ਜੀ।
ਪੂਰੀ ਵੈੜ ਨਿੱਗਰ ਲੇਵੇ ਦੀ ਤੇ ਦੁੱਧ ਵਾਲੀ ਵਛੀ ਸਾਫ ਤੇ ਸੁਥਰੀ।
ਠੰਡੀ ਧੀਰੀ ਬੜੀ,
ਠੀਕ ਹੈ ਜੀ। ਵੇਖੋ ਪੂਰੀ ਕਿਹਨੂੰ ਕਹਿੰਦੇ ਨਾ ਭਾਅ ਵੀ ਮਿੱਠਾ
ਇਹੋ ਜਿਹੀਆਂ ਵੀਰ ਦੋ ਹੀ ਰੱਖੀਆਂ ਹੁੰਦੀਆਂ ਦਿਹਾੜੀ ਤੋਂ,
ਠੰਡੀ ਧੀਰੀ।
ਤੇ ਚੀਜ਼ ਵੀ ਨਗੀਨਾ, ਮਗਰ ਹੀ ਵਛੀ, ਫਾਇਦੇ ਹੀ ਫਾਇਦੇ ਅੱਜ ਵੀ ਅੱਜ
ਤੇ ਮਗਰ ਵੀ ਵਛੀ ਵੀਰ ਜਿਹੜੀ ਗੱਲ। ਹਾਂ ਵੀਰ, ਬਿਲਕੁਲ
ਮੱਛੀ ਦਾ ਜਿਹੜਾ ਵੀਰ ਪਾ ਨੂੰ ਯਾਦ ਕਰੂਗਾ ਕਿ
ਤੋਹਫੇ ਹਿਸਾਬ ਨਾਲ ਵੀ ਗੱਲ ਕਾਦੀ ਵੀ ਅੱਜ ਵੀਡੀਓ ਕਾਦੀ ਆਫਰ ਹੀ ਆ ਤੇ ਸਪੈਸ਼ਲ ਹੀ ਆ ਤੇ।
ਮਈਆਂ ਵੱਡੀਆਂ
ਠੀਕ ਜੀ।
ਵੀਰ, ਆ ਮਈਆਂ ਬਿਲਕੁਲ ਜਾਇਜ਼ ਹੌਲੇ ਭਾਅ ਦੀਆਂ ਵਾ ਤੇ ਬਾਕੀ ਮਾਲ ਆਪਣੇ ਕੋਲ ਆਉਣ ਵਾਲਾ ਸੀ।
ਹਾਂਜੀ ਹਾਂਜੀ
ਆ ਵੀ ਬੱਚਾ ਮਰੀ ਝੋਟੀ ਆ।
ਆਹ ਮਹੀਂ ਨੂੰ ਬੱਚਾ ਮਰਿਆ ਆ, ਗੱਭਣ ਦੇ ਪੈਸੇ ਲਾਏ ਸੀ, ਸਿਰਫ ਇੱਕੋ ਮਹੀਨਾ ਸੂਈ ਨੂੰ ਹੋਇਆ ਵਾ ਝੋਟੀ ਨੂੰ, ਉਦੋਂ ਦਿੰਦੇ ਨਹੀਂ ਬੰਦੇ, ਕੱਲ੍ਹ ਹੀ ਆਈ ਆਪਣੇ ਕੋਲ।
ਹਾਂਜੀ। ਠੀਕ ਜੀ। ਠੀਕ ਹੈ ਵੀਰ ਜੀ।
ਪਰ ਬਾਜ਼ਾਰ ਵੇਖ ਕੀ ਚੀਜ਼ ਆ,
ਇਹਦੇ ਕੋਲ ਵੀਰ ਜੀ ਦੁੱਧ ਹੈਗਾ ਨੌ ਕਿਲੋ, ਅੱਠ ਕਿਲੋ ਪੂਰਾ ਗਰੰਟੀ ਦਾ।
ਹਾਂਜੀ।
ਗਰੰਟੀ ਵਾਲਾ ਦੁੱਧ ਹੋਊ ਤੇ ਪਰ ਲੇਵਾ ਵੇਖ ਝੋਟੀ ਨੂੰ ਕੀ ਲੱਗਾ, ਥਣ ਵੇਖ ਕਿਹੜਾ ਲੱਗਾ,
ਲਓ ਜੀ, ਲੇਵਾ ਵੇਖੋ ਝੋਟੀ ਨੂੰ, ਜਿੱਡਾ ਲੇਵਾ ਲੱਗਾ ਨਾ, ਲੰਬਾਈ ਵਾਲਾ ਲੇਵਾ ਲੱਗਾ ਤਾਂ ਵਧੀਆ ਕੁਆਲਿਟੀ ਦਾ ਥਣ ਲੱਗਾ ਝੋਟੀ ਨੂੰ ਵੀ ਜਿਹਨੂੰ ਬਹੁਤ ਹੀ ਕੁਆਲਿਟੀ ਚੀਜ਼ ਲੱਗੀ ਹੈ।
ਥਣ ਵੇਖ ਵੀਰ ਕੀ ਟੌਪ ਦਾ ਥਣ। ਧਰਨੌਲੇ ਮੰਡੀ ਦੇ ਵੀਰ ਕੋਈ ਕੋਈ ਮਹੀਂ ਹੁੰਦੀ ਜਿਹੜਾ ਥਣ ਆ।
ਠੀਕ ਹੈ ਜੀ, ਚੰਗਾ ਆਰਡਰ ਲੱਗਾ ਇਹਨੂੰ।
ਨੌ ਕਾਲਾ ਥਣ ਲੱਗਾ ਸੋਹਣਾ, ਪਰ ਚਵਾ ਇਹਦਾ ਹੀ ਬੜਾ ਵੀ।
ਠੀਕ ਜੀ। ਤੇ ਬਾਈ ਕਹਿੰਦੇ ਰੇਟ ਦੋਵਾਂ ਦੇ ਨਿੱਕੇ ਨਿੱਕੇ ਮਿੱਠੇ।
ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ, ਨਹੀਂ ਮਿਲਣੀ ਇਸ ਭਾਅ ਦੀ ਮਹੀਂ, ਸਾਰਾ ਹੀ ਸਿਆਲ ਚੋ ਕੇ ਮਹੀਂ
ਠੀਕ ਹੈ।
ਪਹਾੜਾ ਪਾ ਕੇ ਜਿਹੜਾ ਮਰਜ਼ੀ ਥੱਲੇ ਬਏ, ਠੰਡੀ ਧੀਰੀ, ਜਿੱਦਾਂ ਮਰਜ਼ੀ ਕੋਈ ਥੱਲੇ ਬਵੇ,
ਚੋ। ਨਾੜਾਂ ਨੂੜਾਂ ਵੇਖ ਵੀਰ, ਅੱਗੇ ਟੌਪ ਦੀ ਮਹੀਂ ਆ ਕੇ ਦੁੱਧ ਵਾਲੀ ਆ ਕੇ ਵੇਖ ਸਾਫ।
ਚੰਗੀ ਝੋਟੀ ਸਾਫ ਆ।
ਭਾਵੇਂ ਕੋਈ ਵੀਰ ਆਟਾ ਪਾਲੇ, ਭਾਵੇਂ ਚੌਕਰ ਪਾਲੇ, ਜੋ ਮਰਜ਼ੀ ਪਾਲੇ, ਇਦਾਂ ਥੱਲੇ ਬਹਿ ਜੇ ਥਾਪੀ ਮਾਰ, ਠੰਡੀ ਬੜੀ।
ਚਲੋ ਲੈ ਜਾਓ। ਇਦਾਂ ਫੜ ਲੈ, ਇਦਾਂ ਹੀ ਪਹਾੜੇ ਦੇ।
ਪਹਾੜੇ ਤੇ ਕੋਈ ਟੀਕਾ ਲਾਊਗੀ ਨਹੀਂ।
ਠੀਕ ਜੀ।
ਲੇਵੇ ਲੂਵੇ ਦੀ ਵੀਰ ਬੜੀ ਸਾਫ ਕੁਆਲਿਟੀ ਵਾਲੀ, ਥਣ ਚੱਡੇ ਦੀ ਦੁੱਧ ਵਾਲੀ।
ਠੀਕ ਜੀ,
ਚੰਗੀ ਵੀਰ ਸੇਵਾ ਕਰੇ ਤਾਂ ਦਸ ਕਿਲੋ ਮਜ਼ੇ ਨਾਲ ਦਈ ਜਾਣਾ ਇਹਨੇ ਸਾਰਾ ਸਿਆਲ।
ਬਿਲਕੁਲ ਸਹੀ ਗੱਲ। ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਸਮੇਂ ਦੇ ਹਿਸਾਬ ਨਾਲ ਮਹੀਂ ਵੇਚਦੀ ਸੱਠ ਦੀ, ਪਚਵੰਜਾ ਦੀ, ਪੰਜਾਹ ਹਜ਼ਾਰ ਦੀ ਜੈਸ ਨੂੰ ਝੋਟੀ
ਹਾਂਜੀ।
ਹਾਂ ਯਾਰ,
ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਅਸਲ ਹੋਈ।
ਯੈਸ ਨੋ ਦੇ ਦਾਂਗੇ, ਕਰ ਦਾਂਗੇ ਜੀ ਮੌਕੇ ਤੇ।
ਕਰ ਦੋਗੇ ਮਾਨ ਥੋੜਾ ਬੜਾ? ਪਰ ਇੱਕ ਚੀਜ਼ ਤੁਹਾਨੂੰ ਹੋਰ ਦਿਖਾਈਏ ਵੀ ਸਿੰਗੀ ਵੇਖੋ ਝੋਟੀਆਂ ਲੱਗੀ ਬਹੁਤ ਨਿੱਕੀ ਨਿੱਕੀ।
ਮੌਕੇ ਥੋੜਾ ਬਹੁਤ ਪਰ ਵੀਰ ਪੰਜਾਹ ਵਾਲੇ ਵੀਰ ਨੂੰ ਵੀ ਸਾਡੇ ਘਰ ਹੀ ਪੰਜ ਹਜ਼ਾਰ ਨਫਾ ਮਿਲੂਗਾ ਏਦਾਂ ਦੀ।
ਬਹੁਤ ਸੋਹਣੀ
ਠੀਕ ਹੈ, ਵੇਖੋ ਜੀ,
ਵਹਾਓ ਵੀਰ ਜੀ ਬੁੱਥੀ,
ਮੂਰਤੀ ਵਿਖਾਓ,
ਵੇਖੋ
ਠੰਡੀ ਧੀਰੀ, ਜਿੱਦਾਂ ਕੋਈ ਮਰਜ਼ੀ ਲੂਣ ਮਸਾਲਾ ਜੋ ਮਰਜ਼ੀ ਦਵੇ।
ਕੁਆਲਿਟੀ ਵਾਲੀ ਆ, ਠੰਡੀ ਬੜੀ ਝੋਟੀ, ਸਾਫ ਬੜੀ, ਗੋਣੇ ਦੇ ਗੋਣ ਸਵਾ ਲੱਖ ਵਾਲੀ ਮਹੀਂ ਨਾਲੋਂ ਵੱਧ।
ਬਹੁਤ ਜ਼ਿਆਦੀਆਂ ਖੂਬੀਆਂ, ਗੁਣ ਗੁਣ ਜ਼ਿਆਦੇ ਆ। ਠੀਕ ਹੈ ਭਾਈ ਜੀ, ਓਕੇ ਜੀ। ਖੋਲੋ ਜੀ
ਆਹ ਮਹੀਂ ਵੀਰ ਗਾਂ ਨਾਲ ਗੱਭਣ ਆ, ਪਰ ਦੋਵਾਂ ਮਹੀਨਿਆਂ ਥੋੜੀ ਘੱਟ ਆ, ਪਰ ਅਸੀਂ ਖਾਲੀ ਕਰਕੇ ਮਹੀਂ ਦੇਵਾਂਗੇ, ਖਾਲੀ ਕਰਕੇ ਮਹੀਂ ਦੇਵਾਂਗੇ, ਨਿਕਲਣੀ ਜ਼ਰੂਰ ਆ, ਪਰ ਦੋਵਾਂ ਮਹੀਨਿਆਂ ਥੋੜੀ ਘੱਟ ਆ, ਪਰ ਮਹੀਂ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਦੀ, ਵੱਡੀ ਮਹੀਂ ਆ ਤੇ ਬੰਦਿਆਂ ਕੋਲ ਸਾਂਭੀ ਘੱਟ ਗਈ, ਪਰ ਢਾਂਚਾ ਢੂੰਚਾ ਵੇਖ ਮੈਂ ਇਹਦਾ ਕੀ ਲੱਗਾ।
ਖਾਲੀ ਕਰਕੇ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਹੁਣ ਦੁੱਧ ਮਹੀਂ ਕੋਲ ਅੱਠ ਕਿਲੋ ਵਧੀਆ,
ਠੀਕ।
ਬਾਕੀ ਵੀ ਜੀ ਸ਼ਟਾਲਾ ਸ਼ਟੂਲਾ ਚੱਲ ਪਿਆ
ਦੋਵਾਂ ਮਹੀਨਿਆਂ ਥੋੜੀ ਘਾਟ ਆ ਵੀਰ, ਤੁਹਾਨੂੰ ਪਤਾ ਹੈ ਮਹੀਂ ਅਸਲ ਦੋਵਾਂ ਤੋਂ ਟੱਪ ਕੇ ਫੇਰ ਚੈੱਕ ਹੋਵੇ ਤੇ ਫੇਰ ਪ੍ਰੋਪਰ ਪਾ ਲੱਗਦਾ।
ਹਾਂਜੀ। ਦੇਖੋ ਜੀ, ਬਹੁਤ ਸਾਫ ਮੱਝ ਆ, ਥਣ ਦੀ ਲੇਵੇ ਦੀ ਨਾੜਾਂ ਨੂੜਾਂ ਵਾਲੀ ਮੱਝ ਆ ਵੀ ਗਾਂ ਜੇ ਤਿਆਰ, ਗਾਂ ਤਿਆਰ ਹੋ ਜੇ ਪਿੱਠ ਪੁੜੇ ਦੀ ਮੈਂ ਬਾਨੀ ਆ ਵੀ ਕੱਢ ਲਈ ਮੈਂ ਆ ਨਸਲੀ
ਹੁਣ ਵੀਰ ਜੀ, ਸ਼ਟਾਲਾ ਸ਼ਟੂਲਾ ਚੱਲ ਪਿਆ ਤੇ ਸਿਆਲ ਮੈਂ ਦਸ ਕਿਲੋ ਵਧੀਆ ਦੁੱਧ ਦੇਈ ਜਾਊ।
ਵੱਡੀ ਮਹੀਂ ਵੀਰ ਸਿੰਗਲ ਹੱਡੀ ਦੀ ਆ, ਵੇਖ ਢਾਂਚਾ ਵੇਖ ਕਿੱਥੇ ਕਿੱਥੇ ਲੱਗਾ,
ਮੈਂ ਆ, ਸਿੰਗਲ ਸਿੰਗਲ ਹੱਡੀ ਦੀ
ਤਾਂ ਜਾਵੇ ਵੀਰ ਕੀ
ਨਸਲੀ ਮਹੀਂ, ਦੁੱਧ ਪੰਦਰਾਂ ਕਿਲੋ ਮਹੀਂ ਦਾ ਦੁੱਧ ਤਿਆਰ
ਨਸਲੀ ਮੱਝ ਆ ਵੀ ਇਹ ਵਧੀਆ ਮੱਝਾਂ ਹੁੰਦੀਆਂ, ਦੁੱਧ ਦੁੱਧ ਭਰਨ ਚ ਸਪੈਸ਼ਲ ਹੁੰਦੀਆਂ ਇਹ, ਮੰਨੀਆਂ ਜਾਂਦੀਆਂ।
ਧੱਕੜ ਮਹੀਂ ਵੀਰ ਪੂਰੀ।
ਕੁਆਲਿਟੀ ਵਾਲੀ, ਤੇ ਇਹਦਾ ਰੇਟ ਬਿਲਕੁਲ ਜਾਇਜ਼ ਹੋਊਗਾ, ਨਾਲੇ ਤੇ ਵੀਰ ਭਰਾ ਦੁੱਧ ਚੋਈ ਜਾਵੇ, ਜੇ ਨਿਕਲ ਆਈ ਤੇ ਫੇਰ ਤੇ
ਠੀਕ। ਵੀ ਉਹਦੇ ਸੱਤ ਭਾਗ ਹੀ ਆ ਤੇ।
ਫੇਰ ਤੇ ਵੀਰ ਨਾਮ ਨੂੰ ਪਾਣ ਲੱਗਣ ਵਾਲੀ ਗੱਲ ਹੈ। ਤੇ ਜੇ ਮੈਂ ਖਾਲੀ ਵੀ ਨਿਕਲੇ ਨਾ, ਅੱਠ ਕਿਲੋ ਦੁੱਧ ਦੇਈ ਜਾਣਾ।
ਹੂੰ
ਤੇ ਜਿਹੜੇ ਭਾਅ ਨਾਲ ਮੈਂ ਦੇ ਦੇਣੀ, ਸਾਰਾ ਸਿਆਲ ਚੋ ਕੇ ਫੇਰ ਵਾਧੇ।
ਬਿਲਕੁਲ ਸਹੀ ਗੱਲ ਹੈ। ਫੇਰ ਬਾਤ ਦੱਸੋ ਜੀ ਵੀਰ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਹਾਂ ਤੇ ਨਾ ਜੈਸ ਤੇ ਨੋ ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ,
ਪੰਤਾਲੀ ਹਜ਼ਾਰ ਦੀ। ਲਓ ਜੀ, ਅੱਜ ਪਚਵੰਜਾ, ਪੰਜਾਹ, ਪੰਤਾਲੀ ਤੇ ਅੱਜ ਨਿੱਕੇ ਨਿੱਕੇ ਚੀਜ਼ਾਂ ਵਧੀਆ ਸਭ ਕੁਆਲਟੀਆਂ ਤੇ ਭਾਅ ਵੀ ਨਿੱਕੇ ਨਿੱਕੇ ਮਿੱਠੇ ਮਿੱਠੇ ਜੀ।
ਪੰਤਾਲੀ ਜੈਸ ਨੋ। ਮੈਂ ਨਾ ਵੀਰ ਭਾਅ ਬਾਕੀ ਵੀਰ ਜੀ ਮਾਲ ਆਪਣੇ ਆਉਣ ਵਾਲਾ ਤੇ ਵੱਡੀਆਂ ਝੋਟੀਆਂ ਲਿਆਉਣੇ ਆ, ਵੈੜਾਂ ਵੀ ਆਉਣਗੀਆਂ ਵਧੀਆ ਤੋਂ ਵਧੀਆ।
ਠੀਕ ਠੀਕ
ਤੁਹਾਨੂੰ ਦੱਸਿਆ ਵੀ ਜਾਨਵਰ ਜਾਨਵਰ ਦਾ ਮੁੱਲ ਹੈ, ਭਾਵੇਂ ਤੀਹ ਹਜ਼ਾਰ ਦੀ ਹੋਵੇ ਭਾਵੇਂ ਦਸ ਦਾ ਹੋਵੇ, ਤੇ ਡੰਗਰ ਡੰਗਰ ਦਾ ਮੁੱਲ ਹੋਊਗਾ, ਜਿਹੜੀ ਗੱਲ ਆ ਕੁਆਲਿਟੀ ਦੀਆਂ ਮਈਆਂ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਜਦੋਂ ਕਾਰਾਂ ਪਾਰ ਭਾਵੇਂ ਜੋ ਮਰਜ਼ੀ ਖਰੀਦੀਏ। ਠੀਕ ਹੈ।
ਫੋਨ ਨੰਬਰ ਹੈਗਾ ਵੀ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਮਾਣ ਮਾਣਾ ਪਿੰਡ ਭੋਮਾ। ਤੇ ਬਾਈ ਕੋ ਵੱਧ ਤੋਂ ਵੱਧ ਲਾਈਕ ਮਾਰਿਆ ਕਰੋ, ਸ਼ੇਅਰ ਕਮੈਂਟ ਮਾਰਿਆ ਕਰੋ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ।
ਵਧੀਆ ਬਾਈ ਕੋ ਪਸ਼ੂ ਆ ਕੁਆਲਿਟੀ ਵਾਲੇ ਤੇ ਨਿੱਕੇ ਨਿੱਕੇ ਭਾਅ ਦੇ ਹੀ ਸਸਤੇ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।